ਸੋ ਨਿਰਭੈ। ਜੋ ਬੋਲੇ ਸੋ ਨਿਰਭੈ। ਜੈ ਭੀਮ, ਜੈ ਭੀਮ। ਸੋ ਨਿਰਭੈ। ਜੋ ਬੋਲੇ ਸੋ ਨਿਰਭੈ। ਜੈ ਭੀਮ, ਜੈ ਭੀਮ, ਜੈ ਭੀਮ। ਲਵ ਕੁਸ਼ ਸੈਨਾ ਆਈ ਹੈ,
नई रोशनी आई है।
ਲਵ ਕੁਸ਼ ਸੈਨਾ ਆਈ ਹੈ,
नई रोशनी आई है।
ਮੈਂ ਬਾਊ ਸੰਜੀਤ ਦੈਤਿਆ, ਲਵ ਕੁਸ਼ ਸੈਨਾ ਪੰਜਾਬ ਪ੍ਰਧਾਨ। ਅੱਜ ਬਹੁਤ ਹੀ ਦੁੱਖ ਭਰਿਆ ਦਿਨ ਆ ਕਿ ਜੋ ਸਾਡੇ ਮਸੀਹਾ, ਦਲਿਤਾਂ ਦੇ ਮਸੀਹਾ, ਪੂਰੇ ਦੇਸ਼ ਦੇ ਮਸੀਹਾ ਕਹਾਂਗੇ ਆਪਾਂ, ਪੂਰੇ ਆਪਣਾ ਭਾਰਤ ਦੇਸ਼ ਦੇ ਮਸੀਹਾ ਕਹਾਂਗੇ, ਕਿਉਂ ਇਕੱਲੇ ਦਲਿਤਾਂ ਦੇ ਨਹੀਂ ਉਹ। ਉਹਨਾਂ ਨੇ ਭਾਰਤੀ ਸੰਵਿਧਾਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਲਿਖਿਆ, ਪੂਰੇ ਦੇਸ਼ ਵਾਸਤੇ ਲਿਖਿਆ, ਨਾ ਕਿ ਇੱਕ ਜਾਤੀ ਵਾਸਤੇ ਲਿਖਿਆ। ਉਹਦੇ 'ਚ ਪੂਰੇ ਪੂਰੇ ਹੱਕ ਜਿਹੜੇ ਆ ਹਰ ਇੱਕ ਜਾਤੀ ਨੂੰ, ਜਿੰਨਾ ਜਿੰਨਾ ਦੇਸ਼ ਦੇ ਵਿੱਚ ਯੋਗਦਾਨ ਆ, ਉਸੇ ਮੁਤਾਬਕ ਹੀ ਉਹਨਾਂ ਨੂੰ ਉਹਨਾਂ ਦੇ ਹੱਕ ਦਿੱਤੇ ਗਏ ਨੇ ਸੰਵਿਧਾਨ ਦੇ ਵਿੱਚ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਬਦੌਲਤ। ਤੇ ਅੱਜ ਉਹਨਾਂ ਦੀ ਜਿਹੜੀ ਆ ਪਰਿਨਿਰਵਾਣ ਦਿਵਸ, ਜੋ ਕਿ 6 ਦਸੰਬਰ 1956 ਨੂੰ ਜਿਹੜੇ ਐਡੇ ਵੱਡੇ ਮਹਾਨ ਨਾਇਕ, ਪੂਰੇ ਭਾਰਤ ਦੇਸ਼ ਦੇ ਮਸੀਹਾ ਦੇ ਸਾਨੂੰ ਛੱਡ ਕੇ ਪਰਮਾਤਮਾ ਦੇ ਚਰਨਾਂ 'ਚ ਚਲੇ ਗਏ ਸੀ। ਅੱਜ ਉਹਨਾਂ ਦੀ ਪੁੰਨ ਤਿਥੀ ਤੇ, ਪਰਿਨਿਰਵਾਣ ਦਿਵਸ ਤੇ ਉਹਨਾਂ ਨੂੰ ਅਸੀਂ ਸ਼ਤ ਸ਼ਤ ਨਮਸਕਾਰ ਕਰਦੇ ਹਾਂ ਤੇ ਸ਼ਰਧਾ ਦੇ ਫੁੱਲ ਜਿਹੜੇ ਭੇਟ ਕਰਦੇ ਹਾਂ। ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ। ਜੋ ਬੋਲੇ ਸੋ ਨਿਰਭੈ। ਲਵ ਕੁਸ਼ ਸੈਨਾ ਆਈ ਹੈ, ਨਈ ਰੋਸ਼ਨੀ ਆਈ ਹੈ। ਲਵ ਕੁਸ਼ ਸੈਨਾ ਆਈ ਹੈ, ਨਈ ਰੋਸ਼ਨੀ ਆਈ ਹੈ। ਜੋ ਬੋਲੇ ਸੋ ਨਿਰਭੈ।
ਅੱਜ 6 ਦਸੰਬਰ, ਇੱਕ ਬੜੀ ਮਹਾਨ ਹਸਤੀ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਸਾਡੇ ਲੋਕਾਂ ਵਾਸਤੇ ਕੁਰਬਾਨ ਕਰ ਦਿੱਤਾ, ਸਾਨੂੰ ਇੱਕ ਬੜੀ ਵੱਡੀ ਦਾਤ ਦਿੱਤੀ, ਸੰਵਿਧਾਨ ਦੀ ਦਾਤ, ਜਿਨ੍ਹਾਂ ਨੂੰ ਅਸੀਂ ਸੰਵਿਧਾਨ ਨਿਰਮਾਤਾ ਕਹਿੰਦੇ ਹਾਂ, ਡਾਕਟਰ ਭੀਮ ਰਾਓ ਜੀ ਅੰਬੇਡਕਰ। ਇਹਨਾਂ ਦੀ ਅੱਜ ਪੁੰਨ ਤਿਥੀ ਆ। ਅੱਜ ਦੇ ਦਿਨ ਇਹ ਸਵਰਗਵਾਸ ਹੋਏ ਸਨ।
ਔਰ ਸਾਡੇ ਵਾਸਤੇ ਅਨਮੋਲ ਖਜ਼ਾਨੇ ਛੱਡ ਕੇ ਗਏ। ਆਪਣਾ ਪੂਰਾ ਜਿਹੜਾ ਜੀਵਨ ਇਹਨਾਂ ਨੇ ਲੋਕਾਂ ਦੀ ਸੇਵਾ 'ਚ ਸਮਰਪਿਤ ਕੀਤਾ। ਆਪਣਾ ਪੂਰਾ ਪਰਿਵਾਰ ਜਿਹੜਾ ਉਹ ਸਾਡੇ ਲੋਕਾਂ ਵਾਸਤੇ ਵਾਰ ਦਿੱਤਾ। ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ ਜੋ ਇਹਨਾਂ ਸਾਡੇ ਵਾਸਤੇ ਕੀਤਾ। ਔਰ ਮੈਂ ਸਲੂਟ ਕਰਨਾ ਸੁਜੀਤ ਦੱਤੇ ਜੀ ਨੂੰ, ਜਿਹੜੇ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਉਲੀਕਦੇ ਰਹਿੰਦੇ ਆ, ਜਿਸ ਤਰ੍ਹਾਂ ਡਾਕਟਰ ਭੀਮ ਰਾਓ ਜੀ ਅੰਬੇਡਕਰ ਜੀ ਦਾ ਅੱਜ
ਹੱਦ ਬੰਦੀਆਂ ਮੁੱਕ ਜਾਵਣ ਕੈਦਾਂ ਹੱਦ ਬੰਦੀਆਂ, ਵੰਡ ਰਹੇ ਨਾ ਕਾਣੀ, ਹਰ ਇੱਕ ਬੰਦਾ ਸਾਹ ਦੁਨੀਆ ਦਾ, ਹਰ ਇੱਕ ਤੀਵੀਂ ਰਾਣੀ, ਹਰ ਇੱਕ ਤੀਵੀਂ ਰਾਣੀ। ਮੈਨੂੰ ਅੱਜ ਇਹ ਜੋ ਸ਼ਬਦ ਯਾਦ ਆਏ, ਇੱਥੇ ਆਇਆ, ਸਤਿਕਾਰਯੋਗ ਮਹਾਨ ਹਸਤੀਆਂ ਬਾਪੂ ਸੰਜੀਵ ਤੇ ਬਹੁਤ ਹੋਰ ਜਿੰਨੇ ਵੀ ਇੱਥੇ ਸੱਜਣ ਮਿੱਤਰ ਉਹਨਾਂ ਦੇ ਇੱਕ ਸੁਨੇਹੇ ਤੇ ਆਏ, ਸਾਰਿਆਂ ਦਾ ਧੰਨਵਾਦੀ ਹਾਂ। ਮੈਨੂੰ ਇਹ ਯਾਦ ਆਇਆ ਕਿ ਡਾਕਟਰ ਅੰਬੇਦਕਰ ਦਾ ਇਹ ਸੁਪਨਾ ਸੀ ਕਿ ਇਹ ਜਿਹੜਾ ਵਾ ਸਾਡਾ ਜੋ ਸਮਾਜ ਹੈ ਇਹ ਬਰਾਬਰ ਦਾ ਹੋਵੇ ਤੇ ਇੱਕੋ ਜਿਹਾ ਉੱਭਰੇ। ਪਰ ਇਹੋ ਜਿਹੀ ਗੱਲ ਉਹ ਸੰਵਿਧਾਨ ਦੇ ਨਿਰਮਾਤਾ ਹੋਣ ਦੇ ਨਾਤੇ ਵੀ ਜੋ ਅੱਜ ਤੋਂ 67 ਸਾਲ 1956 ਦੇ ਵਿੱਚ ਜਿੱਦਾਂ ਹੋਏ ਬਾਬੂ ਜੀ ਨੂੰ ਦੱਸ ਕੇ ਹਟੇ ਕਪੂਰ ਸਾਹਿਬ ਕਿ ਉਹ ਪੂਰੇ ਹੋ ਗਏ, ਤੇ ਉਸ ਤੋਂ ਬਾਅਦ ਸੰਵਿਧਾਨ ਨੂੰ ਜਿਹੜਾ ਲਗਾਤਾਰ ਜਿਹੜੇ ਆ ਨਾ, ਸੰਵਿਧਾਨ ਮਾੜਾ ਨਹੀਂ ਸੀ, ਪਰ ਜਿਹੜਾ ਉਹਨਾਂ ਨੂੰ ਲਾਗੂ ਕਰਨ ਵਾਲੀ ਸਾਡੀ ਨੀਤੀ ਆ ਉਹ ਮਾੜੀ ਰਹੀ, ਜੋ ਉਹਨਾਂ ਦਾ ਸੰਵਿਧਾਨ ਜਿਹੜਾ ਪੂਰੀ ਤਰ੍ਹਾਂ ਲਾਗੂ ਨਹੀਂ ਹੋ ਸਕਿਆ। ਅੱਜ ਕਹਿੰਦੇ ਨੇ ਕਿ ਅੱਜ ਸੰਵਿਧਾਨ ਨੂੰ ਬਦਲਣ ਦੀ ਲੋੜ ਹੈ। ਜੇ ਅੱਜ ਤੁਸੀਂ ਇਹ ਪ੍ਰਣ ਕਰੋ ਕਿ ਇਹ ਸਾਡਾ ਸੰਵਿਧਾਨ ਉਹਨਾਂ ਦਾ ਲਿਖਿਆ ਹੋਇਆ, ਇਹਨੂੰ ਬਦਲ ਨਹੀਂ ਦਿੱਤਾ ਜਾਊਗਾ, ਸਗੋਂ ਇਹਨੂੰ ਜਿਹੜਾ ਸਹੀ ਤਰੀਕੇ ਨਾਲ ਲਾਗੂ ਕਰਨ ਦੀ ਸਾਨੂੰ ਜ਼ਰੂਰਤ ਆ, ਉਹ ਕਰਾਉਣ ਤੇ ਹੀ ਜ਼ੋਰ ਦਈਏ। ਮੈਂ ਬਹੁਤਾ ਕੁਛ ਨਾ ਬੋਲਦਾ ਹੋਇਆ, ਡਾਕਟਰ ਸਾਹਿਬ ਦਾ ਜਿਹੜਾ ਹੈ, ਡਾਕਟਰ ਅੰਬੇਦਕਰ ਜੀ, ਉਹਨਾਂ ਨੂੰ ਇਹ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਇਹ ਸਾਰੀ ਸੰਗਤ ਨੂੰ ਇਹ ਅਰਦਾਸ ਬੇਨਤੀ ਕਰਦਾ ਕਿ ਗੁਰੂ ਮਹਾਰਾਜ ਕਿਰਪਾ ਕਰੇ। ਉਹ ਤੇ ਇੱਕ ਜਦੋਂ ਉਹ ਸਮੇਂ ਜਿਹੜੇ ਸੀ ਸਕੂਲਾਂ ਦੇ ਵਿੱਚ ਉਹਨਾਂ ਨੂੰ ਵੜਨ ਨਹੀਂ ਸੀ ਦਿੱਤਾ ਜਾਂਦਾ, ਪਾਣੀ ਉਹਨਾਂ ਨੂੰ ਘੜੇ ਦੇ ਵਿੱਚੋਂ ਪੀਣ ਨਹੀਂ ਦਿੱਤਾ ਜਾਂਦਾ, ਉਹ ਫਿਰ ਵੀ ਅੱਜ ਤੱਕ ਜਿੰਨੇ ਤਗੜੀ ਉਹ ਵਿਦਿਆ ਲੈ ਗਏ, ਅੱਜ ਤੱਕ ਕੋਈ ਵਿਦਿਆ ਨਹੀਂ ਲੈ ਸਕਿਆ। ਗੁਰੂ ਮਹਾਰਾਜ ਕਿਰਪਾ ਕਰਨ, ਇਹ ਸੰਵਿਧਾਨ ਦਿਵਸ ਦੇ ਉੱਤੇ ਤੁਸੀਂ ਜੋ ਉਹ ਨਿਰਮਾਤਾ ਉਹਨਾਂ ਦੇ ਨਿਰਮਾਣ ਦਿਵਸ ਦੇ ਉੱਤੇ ਕਹਿ ਰਹੇ ਹੋ, ਤੇ ਤਾਂ ਕਿ ਉਹ ਵੱਧ ਤੋਂ ਵੱਧ ਬੱਚੇ ਜਿਹੜੇ ਆ ਪੜ੍ਹ ਸਕਣ, ਤਾਂ ਹੀ ਇਹ ਜਿਹੜੀ ਹੈ, ਜਿਹੜਾ ਅਸਲ ਵਿੱਚ ਉਹਨਾਂ ਦਾ ਤਿੰਨ ਸਾਨੂੰ ਉਹਨਾਂ ਨਾਅਰੇ ਦੇ ਕੇ ਗਏ ਸੀ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਪਰ ਅਸੀਂ ਤਿੰਨਾਂ ਤੋਂ ਹੀ ਬੜੀ ਦੂਰ ਆ, ਨਾ ਤਾਂ ਅਸੀਂ ਪੜ੍ਹ ਸਕੇ ਤੇ ਨਾ ਹੀ ਕਦੇ ਇਕੱਠੇ ਹੋ ਕੇ ਸੰਘਰਸ਼ ਕੀਤਾ ਤੇ ਨਾ ਹੀ ਜੁੜ ਕੇ ਬੈਠੇ ਤੇ ਇਸ ਸਮੱਸਿਆ ਦਾ ਹੱਲ ਕੀ ਆ ਤੇ ਇਹਨੂੰ ਕਿਸ ਤਰ੍ਹਾਂ ਕੀਤਾ ਜਾਵੇ। ਤੇ ਮੈਂ ਇੰਨਾ ਕੁ ਕਹਿੰਦਾ ਹੋਇਆ ਕਿ ਇਸ ਤਰ੍ਹਾਂ ਹੀ ਹਮੇਸ਼ਾ ਵਾਸਤੇ ਜੁੜਦੇ ਰਹੋ। ਧੰਨਵਾਦ ਹੈ ਬਾਬੂ ਸੰਜੀਵ ਦੈਤਿਆ ਹੋਣਾਂ ਦਾ, ਪ੍ਰਧਾਨ ਜੀ ਹੋਣਾਂ ਦਾ, ਕਿ ਜਿਹੜੇ ਕਦੀ ਕਦਾਈ ਸਾਨੂੰ ਫੋਨ ਕਰਕੇ ਤੇ ਤੁਹਾਡੇ ਆ ਸੁੱਤਿਆਂ ਨੂੰ ਜਗਾ ਦਿੰਦੇ ਆ ਤੇ ਆਓ ਜਰਾ ਮਿਲ ਕੇ ਇਕੱਠੇ ਹੋ ਕੇ ਕੋਈ ਨਾ ਕਰ ਲਈਏ, ਤੇ ਤੁਹਾਡੇ ਵਰਗਿਆਂ ਦੇ ਦਰਸ਼ਨ ਕਰਾ ਦਿੰਦੇ ਆ। ਮੈਂ ਫੇਰ ਇੱਕ ਵਾਰ ਇਹ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਅਰਦਾਸ ਕਰਦਾ ਕਿ ਇਹ ਡਾਕਟਰ ਅੰਬੇਦਕਰ ਜੀ ਵਰਗਿਆਂ ਨੂੰ ਜਿਹੜੀਆਂ ਉਹਨਾਂ ਦੀ ਹਮੇਸ਼ਾ ਯਾਦ ਜਿਹੜੀ ਅਸੀਂ ਤਾਜ਼ੀ ਹੁੰਦੀ ਰਵੇ ਤੇ ਆ ਜਿਹੜਾ ਉਹ ਮੁੱਕ ਜਾਵਣ ਕੈਦਾਂ ਹੱਦਬੰਦੀਆਂ, ਵੰਡ ਰਹੇ ਨਾ ਕਾਣੀ ਹਰ ਇੱਕ ਦੁਨੀਆ ਸਭ, ਹਰ ਇੱਕ ਬੰਦਾ ਸਾਹ ਦੁਨੀਆ, ਹਰ ਇੱਕ ਤੀਵੀਂ ਰਾਣੀ ਜਿਹੜੀ ਆ, ਇਹ ਇਸ ਤਰ੍ਹਾਂ ਹੀ ਜਿਹੜਾ ਇਹਨਾਂ ਦਾ ਜਿਹੜਾ ਸੁਪਨਾ ਸੀ ਉਹ ਪੂਰਾ ਹੋ ਸਕੇ ਤੇ ਅਸੀਂ ਪੂਰਾ ਸੁਪਨਾ ਕਰ ਸਕੀਏ। ਇੰਨੇ ਕਹਿੰਦੇ ਹੀ ਗੁਰੂ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਾਊ ਸੰਜੀਤ ਦੈਤਿਆ, ਲਵ ਕੁਸ਼ ਸੈਨਾ ਪੰਜਾਬ ਪ੍ਰਧਾਨ। ਅੱਜ ਦੇਸ਼ ਦੇ ਮਹਾਨਾਇਕ, ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਦੀ 67ਵੀਂ ਪਰਿਨਿਰਵਾਣ ਦਿਵਸ ਜਿਹੜਾ ਵਾ ਉਹ ਮਨਾਇਆ ਗਿਆ। ਬਾਬਾ ਸਾਹਿਬ ਅੰਬੇਦਕਰ ਜੀ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਉਹ ਮਹਾਨ ਹਸਤੀ ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ, ਦਬੇ ਕੁਚਲੇ ਲੋਕਾਂ ਵਾਸਤੇ ਜਿਹੜਾ ਵਾ ਉਹ ਆਪਣੀ 40 ਸਾਲ ਜ਼ਿੰਦਗੀ ਦੇ ਕੁਰਬਾਨ ਕੀਤੇ ਤੇ ਆਪਣੇ ਚਾਰ ਬੱਚੇ ਵੀ ਜਿਹੜੇ ਆ ਉਹ ਵੀ ਕੁਰਬਾਨ ਕੀਤੇ, ਸਿਰਫ ਦਬੇ ਕੁਚਲੇ ਲੋਕਾਂ ਨੂੰ ਇਨਸਾਫ ਦਿਵਾਉਣ ਲਈ। ਭਾਰਤੀ ਸੰਵਿਧਾਨ ਲਿਖਣ ਤੋਂ ਬਾਅਦ ਜੋ ਆ ਦਲਿਤ ਲੋਕਾਂ ਦੇ ਜਿਹੜੇ ਆ ਰਾਜਨੀਤਿਕ ਅਦਾਰਿਆਂ ਦੇ ਰਸਤੇ, ਪੜ੍ਹਾਈ ਦੇ ਰਸਤੇ ਵੀ, ਕਾਮਯਾਬੀ ਦੇ ਰਸਤੇ ਜਿੰਨੇ ਵੀ ਆ, ਉਹ ਸਾਰੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਬਦੌਲਤ ਸੰਵਿਧਾਨ ਲਿਖਣ ਤੋਂ ਬਾਅਦ ਹੀ ਖੁੱਲ੍ਹੇ ਆ। ਅੱਜ ਜੋ ਹੈ ਹਰ ਇੱਕ ਬੱਚਾ ਪੜ੍ਹ ਲਿਖ ਕੇ ਵੱਡਾ ਵੱਡਾ ਅਫਸਰ ਬਣ ਰਿਹਾ, ਕੋਈ ਲੀਡਰ ਬਣ ਰਿਹਾ ਵਾ, ਸਿਰਫ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਬਦੌਲਤ ਹੀ। ਕਿਉਂਕਿ ਅੱਜ 6 ਦਸੰਬਰ 1956 ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜਿਹੜਾ ਆ, ਉਹ ਦੁਨੀਆ ਨੂੰ ਛੱਡ ਕੇ, ਇਸ ਦੇਸ਼ ਨੂੰ ਛੱਡ ਕੇ, ਬਹੁਤ ਵੱਡਾ ਘਾਟਾ ਜਿਹੜਾ ਵਾ ਉਹ ਕਦੀ ਵੀ ਨਹੀਂ ਪੂਰਾ ਹੋ ਸਕਦਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ। ਅਗਰ ਜੇ ਉਹ ਅੱਜ ਜਿੰਦਾ ਹੁੰਦੇ ਤਾਂ ਹੋਰ ਵੀ ਜਿਹੜਾ ਸੁਧਾਰ ਜਿਹੜਾ ਦੇਸ਼ ਦਾ ਹੋ ਜਾਣਾ ਸੀ। ਇਸ ਲਈ ਆਪਾਂ ਲਵ ਕੁਸ਼ ਸੈਨਾ ਵੱਲੋਂ ਸਾਰੇ ਹੀ ਸ਼ਰਧਾ ਦੇ ਫੁੱਲ ਜਿਹੜੇ ਆ ਉਹ ਭੇਟ ਕਰਦੇ ਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਚਰਨਾਂ ਵਿੱਚ। ਜੈ ਵਾਲਮੀਕੀ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਲਵ ਕੁਸ਼ ਸੈਨਾ ਆਈ ਹੈ,
नई रोशनी लाई है।